ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੇਂ-ਨਵੇਂ ਸੋਹਣੇ-ਸੋਹਣੇ ਤੇ ਘੈਂਟ-ਘੈਂਟ ਸੂਟਾਂ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਕਮੈਂਟ ਕਰਨਾ ਨਾ ਭੁੱਲਿਓ, ਤੁਹਾਡੇ ਕਮੈਂਟ ਸਾਡਾ ਹੌਸਲਾ ਵਧਾਉਂਦੇ ਨੇ, ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਪਿਛਲੀ ਵੀਡੀਓ ਦੇ ਵਿੱਚ ਆਪਾਂ ਦੇਖੇ ਸੀ ਜੋਰਜੱਟ ਦੇ ਪ੍ਰਿੰਟਡ ਸੂਟ ਦੁਪੱਟਿਆਂ ਦੇ ਨਾਲ। ਅੱਜ ਆਪਾਂ ਦੇਖਾਂਗੇ ਬਿਨਾਂ ਦੁਪੱਟਿਆਂ ਦੇ suit, all over printed suit georgette ਤੇ। ਬਹੁਤ ਹੀ ਲੋ ਪ੍ਰਾਈਸ ਹੈ ਤੇ ਬੈਸਟ ਕੁਆਲਿਟੀ ਤੁਹਾਨੂੰ ਮਿਲੇਗੀ Ravinder fabric ਤੇ। ਚਲੋ ਦੇਖਦੇ ਹਾਂ ਅੱਜ ਦਾ ਸੂਟ। ਪ੍ਰਿੰਟਡ ਜੋਰਜੱਟ ਦਾ ਸੂਟ ਹੈ, ਬਹੁਤ ਹੀ ਸੋਹਣਾ ਟਾਈ ਐਂਡ ਡਾਈ ਬਣਿਆ ਹੋਇਆ, ਕਾਫੀ ਕਲਰ ਕੰਬੀਨੇਸ਼ਨ ਆ ਲਾਈਟ ਲਾਈਟ, ਬਹੁਤ ਹੀ ਪਿਆਰਾ ਸੂਟ। 299 ਰਹੇਗੀ ਇਹਦਾ ਪ੍ਰਾਈਸ, 299 5 ਮੀਟਰ ਕੱਟ ਦਾ ਪ੍ਰਾਈਸ। ਨੈਕਸਟ ਆਏਗਾ ਜੀ ਬਲੂ ਕਲਰ ਦਾ ਬਹੁਤ ਹੀ ਸੋਹਣਾ ਅੰਬੀਆਂ ਵਾਲਾ ਪ੍ਰਿੰਟ। ਬਲੂ ਕਲਰ ਦਾ ਪ੍ਰਿੰਟ ਬਹੁਤ ਹੀ ਸੋਹਣਾ ਪ੍ਰਿੰਟ ਹੈ, ਜੋਰਜੱਟ ਸਟੱਫ ਹੈ। 5 ਮੀਟਰ ਕੱਟ ਆਏਗੀ, ਜਿਹੜਾ ਵੱਡੇ ਪਰ ਦਾ ਹੋਏਗਾ ਜੀ ਉਹਦੀ 3.5 ਮੀਟਰ ਕੱਟ ਆਏਗੀ। ਸੋਹਣੇ ਸੋਹਣੇ ਸੂਟਾਂ ਨੂੰ ਸੋਹਣੀਆਂ ਸੋਹਣੀਆਂ ਬੀਬੀਆਂ ਪਸੰਦ ਕਰਦੀਆਂ ਰਹਿੰਦੀਆਂ ਨੇ। ਪਸੰਦ ਕਰੋ ਸੂਟ ਤੇ ਆਰਡਰ ਦਿਓ। ਸੂਟਾਂ ਦੀਆਂ ਸ਼ੌਕੀਨਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀਆਂ ਭੈਣਾਂ ਨੂੰ। ਠੀਕ ਹੈ ਜੀ। ਅਗਲਾ ਕਲਰ ਆ ਜਾਏਗਾ ਜੀ black colour, star print, pure black colour ਹੈ। ਵੀਡੀਓ 'ਚ ਥੋੜਾ ਲੱਗਦਾ ਪਿਆ ਪਰ ਦੂਰ ਤੋਂ ਠੀਕ ਹੀ ਲੱਗਦਾ। ਬਹੁਤ ਹੀ ਸੋਹਣਾ ਕਲਰ ਹੈ। ਇਹਦੀ ਫਰਾਕ ਬਣਾਓ ਤੁਸੀਂ, ਅੰਬ੍ਰੇਲਾ ਫਰਾਕ ਬੜੀ ਸੋਹਣੀ ਲੱਗੇਗੀ। ਸ਼ਰਾਰਾ ਬਣਾਓ, ਪਲਾਜ਼ੋ ਬਣਾਓ, ਬਹੁਤ ਹੀ ਸੋਹਣਾ ਲੱਗੇਗਾ ਇਹਦਾ। ਸਟ੍ਰੇਟ ਕੁੜਤੀ ਵੀ ਬੜੀ ਪਿਆਰੀ ਲੱਗੇਗੀ, ਤੁਸੀਂ ਜੀਨ ਦੇ ਨਾਲ ਵੀ ਵੇਅਰ ਕਰ ਸਕਦੇ ਜੇ। ਕੁਛ ਵੀ ਇਹਦਾ ਬਣਾਓ ਬਹੁਤ ਹੀ ਸੋਹਣਾ ਲੱਗੇਗਾ ਜੀ, ਬਲੈਕ ਸਟਾਰ ਪ੍ਰਿੰਟ। ਨੈਕਸਟ ਆਏਗਾ ਜੀ ਕਾਫੀ ਕਲਰ ਫਲਾਵਰ ਪ੍ਰਿੰਟ, ਬਹੁਤ ਹੀ ਸੋਹਣਾ ਪ੍ਰਿੰਟ ਹੈ। 299 ਇਹਦਾ ਆਏਗਾ ਪ੍ਰਾਈਸ। ਸ਼ਿਪਿੰਗ ਹੋ ਜਾਏਗੀ ਜੀ, ਜਿੱਥੇ ਚਾਹੋ ਉੱਥੇ ਤੁਸੀਂ ਮੰਗਾ ਸਕਦੇ ਜੇ। ਬਹੁਤ ਹੀ ਸੋਹਣੇ ਡੇਲੀ ਵੇਅਰ ਸੂਟ।
ਨੈਕਸਟ ਆਏਗਾ ਜੀ ਬੇਬੀ ਪਿੰਕ ਕਲਰ, ਬਹੁਤ ਹੀ ਛੋਟਾ ਛੋਟਾ ਪ੍ਰਿੰਟ ਬਣਿਆ, ਬੇਬੀ ਪਿੰਕ ਕਲਰ। ਵੱਡੇ ਬਰ ਦਾ ਆਏਗਾ ਜੀ ਸੂਟ, ਵੱਡੇ ਬਰ ਦੀ 3.5 ਮੀਟਰ ਆਏਗੀ ਕੱਟ। ਨੈਕਸਟ ਕਲਰ ਬੜਾ ਹੀ ਸੋਹਣਾ ਕਲਰ ਹੈ, ਅਸਮਾਨੀ ਜਿਹਾ, ਛੋਟਾ ਛੋਟਾ ਪ੍ਰਿੰਟ ਆਏਗਾ। ਫਰਾਕ ਬਣਾਓ ਚਾਹੇ ਸੂਟ ਬਣਾਓ, ਕੁੜਤੀ ਬਣਾਓ, ਜੋ ਮਰਜ਼ੀ ਬਣਾਓ, ਬਹੁਤ ਹੀ ਸੋਹਣਾ ਸੂਟ। ਮੇਰੀਆਂ ਆਂਟੀਆਂ ਵਾਸਤੇ, ਮੇਰੀਆਂ ਭੈਣਾਂ ਵਾਸਤੇ ਬਹੁਤ ਸੋਹਣਾ ਸੂਟ। ਨੈਕਸਟ ਕਲਰ ਆਏਗਾ ਜੀ ਬਹੁਤ ਹੀ ਸੋਹਣੀ ਪਿਸਤਾ ਸ਼ੇਡ, ਉੱਪਰ ਮੂੰਗੀਆ ਦਾ ਆਏਗਾ, ਛੋਟੇ ਛੋਟੇ ਫਲਾਵਰ ਬਣੇ ਹੋਏ, ਛੋਟੀ ਛੋਟੀ ਬੂਟੀ, georgette base, all over georgette suit. Next ਆਏਗਾ ਜੀ, ਇਹਦੇ ਉੱਪਰ ਤੇ ਨਿਗਾਹ ਹੀ ਨਹੀਂ ਠਹਿਰਦੀ ਮੇਰੀ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਬੜਾ ਪਿਆਰਾ ਪ੍ਰਿੰਟ ਹੈ। ਇਹਦੇ ਉੱਪਰ ਬਣੇ ਹੋਏ ਡਾਟਸ ਬਣੇ ਹੋਏ ਆ, black and white georgette, soft ਕੱਪੜਾ। ਨੈਕਸਟ ਆਏਗਾ ਜੀ ਮਹਿੰਦੀ ਵਾਈਟ, ਗ੍ਰੀਨ ਵਾਈਟ ਦਾ ਕੰਬੀਨੇਸ਼ਨ, ਬੜਾ ਪਿਆਰਾ ਪ੍ਰਿੰਟ ਆ, ਬਹੁਤ ਹੀ ਸੋਹਣਾ ਸੂਟ ਆ ਜੀ। ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਗਾਂਹ ਅੱਗੇ ਜਿਹੜਾ ਮੌਸਮ ਆ ਰਿਹਾ ਨਾ, ਉਹਦੇ ਵਿੱਚ ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਇਹਨਾਂ ਦੇ ਉੱਤੇ ਵਾਸ਼ ਕਰਨ ਦੇ ਨਾਲ ਨਾ ਪ੍ਰਿੰਟ ਖਰਾਬ ਹੁੰਦੇ ਨੇ ਤੇ ਨਾ ਹੀ ਇਹਨਾਂ ਨੂੰ ਕੁਛ ਇਹ ਫਿਸਦੇ ਨੇ, ਫਟਦੇ ਨੇ, ਕਿਉਂਕਿ ਕਾਟਨ ਦੇ ਸੂਟ, ਕੈਮਰਿਕ ਕਾਟਨ ਦੇ ਆਪਾਂ ਲੈਂਦੇ, ਆਪਣਾ ਚਾਕਾਂ ਤੋਂ ਇੱਥੋਂ ਫਟ ਜਾਂਦਾ, ਉਹਦੀ ਬਹੁਤ ਕੰਪਲੇਂਟ ਹੁੰਦੀ, ਕਿਉਂਕਿ ਗਰਮੀ ਪਸੀਨੇ ਦੇ ਨਾਲ ਕੱਪੜਾ ਖਰਾਬ ਹੁੰਦਾ। ਇਹ ਕੱਪੜੇ ਨੂੰ ਪਰ ਕੁਛ ਨਹੀਂ ਹੋਏਗਾ, ਬਹੁਤ ਹੀ ਇਹ ਕੱਪੜਾ ਭਾਵੇਂ 2 ਸਾਲ ਪਾਓ, 4 ਸਾਲ ਪਾਓ, ਫੁੱਲ ਹੰਡਾਈ ਰਹਿੰਦੀ ਇਹਦੀ ਕੱਪੜੇ ਦੀ। ਡੇਲੀ ਵੇਅਰ ਵਾਸਤੇ ਬਹੁਤ ਹੀ ਵਧੀਆ, ਕਿਉਂਕਿ ਬਾਈ ਵਾਸ਼ ਇਹ ਖਰਾਬ ਨਹੀਂ ਹੁੰਦੇ। ਨੈਕਸਟ ਆ ਜਾਏਗਾ ਜੀ ਲਾਈਨਿੰਗ ਦੇ ਵਿੱਚ, ਰੈੱਡ ਕਲਰ ਆ, ਬਲੈਕ ਕਲਰ ਦੀ ਲਾਈਨਿੰਗ ਆ, ਬਹੁਤ ਹੀ ਸੋਹਣਾ ਇਹ ਵੀ ਪੀਸ ਆ। ਮੈਨੂੰ ਸਾਰੇ ਹੀ ਸੋਹਣੇ ਲੱਗਦੇ ਆ, ਕਿਉਂਕਿ ਮੈਂ ਆਪ ਹੀ ਖਰੀਦ ਕੇ ਲੈ ਕੇ ਆਉਣੀ ਹੈ, ਮੈਨੂੰ ਇਸ ਕਰਕੇ ਸਾਰੇ ਹੀ ਸੂਟ ਬਹੁਤ ਸੋਹਣੇ ਲੱਗਦੇ ਆ। ਤੁਹਾਨੂੰ ਜਿਹੜਾ ਪਸੰਦ ਲੱਗਦਾ, ਤੁਸੀਂ ਉਹਦੇ ਬਾਰੇ ਜ਼ਰੂਰ ਦੱਸਿਓ।
ਕਿਉਂਕਿ ਇਹ ਸੂਟ ਜਿਹੜੇ ਸ਼ਾਇਦ ਮੈਨੂੰ ਲੱਗਦਾ ਮੇਰੇ ਬੱਚਿਆਂ ਵਰਗੇ ਹੁੰਦੇ ਆ। ਮੈਂ ਜਦੋਂ ਖਰੀਦਦੀ, ਮੈਨੂੰ ਸਾਰੇ ਹੀ ਸੋਹਣੇ ਲੱਗਦੇ, ਦਿਲ ਕਰਦਾ ਸਭ ਹੀ ਬਣਾ ਲਾਂ, ਪਰ ਇੰਨੇ ਮੇਰੇ ਕੋਲ ਬਣਾਏ ਨਹੀਂ ਜਾਂਦੇ ਕਿਉਂਕਿ ਮੈਂ ਖੁਦ ਸਟਿਚ ਕਰਦੀ ਆ ਆਪਣੇ ਸੂਟ। ਇਸ ਕਰਕੇ ਮੇਰੇ ਕੋਲ ਇੰਨੇ ਸੂਟ ਬਣਾਏ ਨਹੀਂ ਜਾਂਦੇ, ਹਫਤੇ 'ਚ ਇੱਕ ਦੋ ਸੂਟ ਹੀ ਬਣਦੇ ਆ। ਇਹ ਹੈਗਾ ਜੀ pink colour, pink colour black lining. Next ਆਏਗਾ ਜੀ ਗ੍ਰੀਨ ਕਲਰ, ਬਲੈਕ ਲਾਈਨਿੰਗ। ਬਹੁਤ ਹੀ ਸੋਹਣਾ ਇਹ। ਇਹ ਸੂਟ ਮੈਂ ਬਣਾ ਕੇ ਦਿੱਤਾ ਸੀ ਆਪਣੀ ਸਿਸਟਰ ਨੂੰ, ਬਹੁਤ ਹੀ ਸੋਹਣਾ ਲੱਗਿਆ ਇਹ। ਬਹੁਤ ਸੋਹਣੀ ਇਹਦੀ ਕੁੜਤੀ ਤੇ ਨਾਲ ਪਲਾਜੋ ਬਣਾਇਆ, ਯੈਲੋ ਕਲਰ ਦਾ ਉਹਦਾ ਸੂਟ ਬਣਾਇਆ ਸੀ ਮੈਂ, ਬਹੁਤ ਹੀ ਸੋਹਣਾ ਲੱਗਿਆ। ਬਹੁਤ ਸੋਹਣੀ ਇਹਦੀ ਲੁੱਕ ਆਉਂਦੀ, ਗਰਲਿਸ਼ ਲੁੱਕ ਇੱਕਦਮ। ਇਸ ਕਰਕੇ ਕੁੜੀਆਂ ਧਿਆਨ ਰੱਖਣ, ਸੂਟ ਬਹੁਤ ਸੋਹਣਾ ਹੈ, ਆਫਰ ਲੁੱਟ ਲਓ। ਬਹੁਤ ਹੀ ਇਹਨਾਂ ਦਾ ਰੀਜ਼ਨੇਬਲ ਪ੍ਰਾਈਸ ਹੈ। ਠੀਕ ਹੈ ਜੀ, ਇਹ ਤੁਹਾਨੂੰ 299 ਦੇ ਵਿੱਚ ਜਿੱਥੇ ਤੁਸੀਂ ਕਹੋ ਉੱਥੇ ਤੁਹਾਡੇ ਕੋਲ ਪਹੁੰਚ ਜਾਏਗਾ ਜੀ। ਠੀਕ ਹੈ ਜੀ, ਸੂਟ ਕਿਵੇਂ ਦੇ ਲੱਗੇ ਸਾਨੂੰ ਜਰੂਰ ਦੱਸਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ।